ਹਾਂਜੀ, ਮੁਰਗੀਆਂ ਬਾਰੇ ਵੀ ਆਪਾਂ ਜਿਹੜੀ ਜਾਣਕਾਰੀ ਆ ਤੁਹਾਨੂੰ ਜ਼ਰੂਰ ਦੇਵਾਂਗੇ, ਪਰ ਉਸ ਤੋਂ ਪਹਿਲਾਂ ਇੱਕ ਜਿਹੜੀ ਖੁਸ਼ਖਬਰੀ ਆ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਕਿ ਸੋਸ਼ਲ ਨੈੱਟਵਰਕ ਤੋਂ ਜਿਹੜੀ ਮੇਰੀ ਪਹਿਲੀ ਕਮਾਈ ਆ ਉਹ ਆ ਗਈ ਆ। ਅਤੇ murgi farm ਦੇ ਨਾਲ ਨਾਲ ਆਪਾਂ ਜਿਹੜਾ ਸੋਸ਼ਲ ਨੈੱਟਵਰਕ 'ਤੇ ਵੀ ਕੰਮ ਕਰੀਦਾ ਆ। ਅਤੇ ਪਹਿਲੀ ਕਮਾਈ ਦੇ ਨਾਲ ਆਪਾਂ ਪਹਿਲਾਂ ਸਭ ਤੋਂ ਰਾਜਾ ਸਾਹਿਬ ਜੀ ਮੱਥਾ ਟੇਕਿਆ ਅਤੇ ਉਸ ਤੋਂ ਬਾਅਦ ਜਿਹੜੇ ਮੇਰੇ ਮੰਮੀ ਜੀ ਨੇ, ਮਾਤਾ ਜੀ ਨੇ, ਉਹਨਾਂ ਨੂੰ ਆਪਾਂ ਇੱਕ ਗਿਫਟ ਦਿੱਤਾ। ਅਤੇ ਸੱਚ ਜਾਣਿਓ, ਜਿਹੜੀ ਕਮਾਈ ਕਰਕੇ ਆਪਣੇ ਮਾਂ ਬਾਪ ਨੂੰ ਕੋਈ ਖੁਸ਼ੀ ਦੇਣੀ ਆ, ਉਹਦੇ ਤੋਂ ਵੱਡੀ ਕੋਈ ਖੁਸ਼ੀ ਨਹੀਂ ਹੈਗੀ। ਅਤੇ ਆਪਣੀ ਖੁਦ ਦੀ ਕਮਾਈ ਕਰਕੇ ਆਪਣੇ ਮਾਂ ਪਿਓ ਨੂੰ ਕੋਈ ਖੁਸ਼ੀ ਦੇਣੀ, ਇਹ ਬਹੁਤ ਹੀ ਜ਼ਿਆਦਾ ਸਕੂਨ ਵਾਲੀ ਸੀ। ਚਾਹੇ ਗਿਫਟ ਛੋਟਾ ਹੀ ਸੀ, ਪਰ ਮੇਰੇ ਲਈ ਬਹੁਤ ਸਕੂਨ ਭਰਿਆ ਸੀ। ਸੋ ਤੁਸੀਂ ਵੀ ਜੇਕਰ ਕਿਸੇ ਕੰਮ ਬਾਰੇ ਜਾਣਕਾਰੀ ਰੱਖਦੇ ਆ, ਕੋਈ ਵੀ ਕੰਮ ਆ, ਚਾਹੇ ਜ਼ਰੂਰੀ ਨਹੀਂ ਹੈਗਾ ਕਿ murgi farm ਦਾ ਕੰਮ ਆ, ਚਾਹੇ ਤੁਸੀਂ ਕਿਸੇ ਵੀ ਕੰਮ ਬਾਰੇ ਜਾਣਕਾਰੀ ਰੱਖਦੇ ਆ ਜਾਂ ਫਿਰ ਕੋਈ ਤੁਸੀਂ ਕੋਈ ਲਿਖ ਲਿਖਦੇ ਆ, ਤੁਸੀਂ ਵਧੀਆ ਤਰੀਕੇ ਨਾਲ ਲਿਖ ਸਕਦੇ ਆ, ਤੁਹਾਡੇ ਕੋਈ ਆਪਣੇ ਵਿਚਾਰ ਆ, ਅਤੇ ਤੁਸੀਂ ਸੋਸ਼ਲ ਨੈੱਟਵਰਕ 'ਤੇ ਆਪਣਾ ਪੇਜ ਜਾਂ ਯੂਟਿਊਬ 'ਤੇ ਆਪਣਾ ਚੈਨਲ ਜਾਂ ਇੰਸਟਾਗ੍ਰਾਮ 'ਤੇ I D ਜ਼ਰੂਰ ਬਣਾਓ, ਤਾਂ ਜੋ ਉਹਦੇ ਜ਼ਰੀਏ ਵੀ ਕਮਾਈ ਹੈ ਜਿਹੜੀ ਹੋ ਸਕੇ। ਦੇਖੋ, ਜ਼ਰੂਰੀ ਨਹੀਂ ਹੈਗਾ ਕਿ ਨੱਚ ਟੱਪ ਕੇ ਹੀ ਕਮਾਇਆ ਜਾ ਸਕਦਾ ਹੈ ਸੋਸ਼ਲ ਨੈੱਟਵਰਕ ਤੋਂ, ਵੈਸੇ ਵੀ ਬਹੁਤ ਸਾਰੇ ਤਰੀਕੇ ਨੇ। ਵੈਸੇ ਮੈਂ ਉਹਨਾਂ ਨੂੰ ਵੀ ਗਲਤ ਨਹੀਂ ਕਹਿੰਦੀ ਹੈਗੀ ਜਿਹੜੇ ਨੱਚ ਟੱਪ ਕੇ ਕਮਾਈ ਕਰਦੇ ਨੇ, ਉਹ ਵੀ ਇੱਕ ਉਹਨਾਂ ਦਾ ਆਪਣਾ ਹੁਨਰ ਆ, ਠੀਕ ਆ। ਅਤੇ ਜੇ ਹੁਣ ਮੈਨੂੰ ਕੋਈ ਕਹੇ ਵੀ ਮੈਂ ਨੱਚਾਂ ਟੱਪਾਂ, ਮੈਂ ਨਹੀਂ ਨੱਚ ਸਕਦੀ, ਕਿਉਂਕਿ ਮੇਰੇ ਕੋਲ ਉਹ ਹੁਨਰ ਆ ਜਿਹੜਾ ਨਹੀਂ ਹੈਗਾ। ਮੈਂ ਬਿਲਕੁਲ ਹੀ ਇੱਕ ਮਤਲਬ ਕਿ ਇਹ ਕਹਿ ਲਓ ਵੀ ਮੈਂ ਤਾੜੀ ਵੀ ਨਹੀਂ ਮਾਰ ਸਕਦੀ ਹੈਗੀ ਕਿ ਮੈਨੂੰ ਗਾਣਾ ਲੱਗਾ ਹੋਵੇ ਅਤੇ ਮੈਨੂੰ ਡੀ ਜੇ 'ਤੇ ਨੱਚਣਾ ਪਵੇ, ਮੈਂ ਨਹੀਂ ਕਰ ਸਕਦੀ ਹੈਗੀ। ਉਹ ਉਹਨਾਂ ਦਾ ਆਪਣਾ ਹੁਨਰ ਆ। ਮੈਂ ਜਿਹੜਾ ਕੰਮ ਕਰ ਸਕਦੀ ਹਾਂ ਉਹ ਮੈਂ ਕਰਦੀ ਹਾਂ। ਮੈਨੂੰ ਔਰਗੈਨਿਕ ਸਬਜ਼ੀ ਦਾ ਸ਼ੌਂਕ ਆ ਅਤੇ murgi farm ਦਾ ਸ਼ੌਂਕ ਆ ਅਤੇ ਜਿਹੜੇ ਆਪਾਂ ਪਸ਼ੂ ਵੀ ਰੱਖੇ ਹੋਏ ਨੇ, ਅਤੇ ਇਹ ਮੇਰੇ ਸ਼ੌਂਕ ਆ, ਮੈਨੂੰ ਇਹ ਕੰਮ ਪਸੰਦ ਆ। ਅਤੇ ਉਹ ਉਹਨਾਂ ਦੀ ਆਪਣੀ ਪਰਸਨਲ ਲਾਈਫ ਲਾਈਫ ਆ, ਉਹ ਉਹਨਾਂ ਲਈ ਵਧੀਆ ਕੰਮ ਆ। ਅਤੇ ਸੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹੈਗੇ। ਜੇਕਰ ਤੁਹਾਡੇ ਕੋਲ ਕੋਈ ਵੀ ਆਪਣਾ ਜਿਹੜਾ ਹੁਨਰ ਹੈਗਾ ਆ, ਤੁਹਾਡੇ ਕੋਲ ਆਪਣਾ ਕੰਟੈਂਟ ਹੈਗਾ ਆ, ਅਤੇ ਤੁਸੀਂ ਸੋਸ਼ਲ ਨੈੱਟਵਰਕ ਨੂੰ ਯੂਜ਼ ਕਰਕੇ ਜਿਹੜੀ ਕਮਾਈ ਆ ਬਹੁਤ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਆ।
ਅਤੇ ਹੁਣ ਆਪਾਂ ਗੱਲ ਕਰਦੇ ਹਾਂ ਮੁਰਗੀਆਂ ਬਾਰੇ, ਕਿ ਜਿਵੇਂ ਕਿ ਪਹਿਲਾਂ ਵੀ ਮੈਂ ਕਾਫੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ ਬਈ ਇਹ ਜਿਹੜਾ ਕੰਮ ਆ ਉਹ ਮੁਰਗੀਆਂ ਤੋਂ ਸ਼ੁਰੂ ਕਰਨਾ ਚਾਹੀਦਾ ਵੀ ਜਾਂ ਮੁਰਗੀਆਂ ਦੇ ਬੱਚਿਆਂ ਤੋਂ, ਚੂਚਿਆਂ ਤੋਂ ਸ਼ੁਰੂ ਕਰਨਾ ਚਾਹੀਦਾ। ਉਹਦੇ ਬਾਰੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਇਸ ਵੀਡੀਓ ਦੇ ਵਿੱਚ। ਵੈਸੇ ਤਾਂ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਇਹੀ ਆਖਿਆ ਆ ਕਿ ਤੁਸੀਂ ਇਹ ਜਿਹੜਾ murgi farm ਦਾ ਕੰਮ ਆ ਇਹ ਸ਼ੁਰੂ ਕਰਨਾ ਆ ਚੂਚਿਆਂ ਤੋਂ। ਤੁਸੀਂ ਜਦੋਂ ਵੀ ਇਹ ਕੰਮ ਸ਼ੁਰੂ ਕਰਨਾ ਆ, ਇਹ ਕੰਮ ਸ਼ੁਰੂ ਕਰਨਾ ਤੁਸੀਂ ਚੂਚਿਆਂ ਤੋਂ, ਨਾ ਕਿ ਮੁਰਗੀਆਂ ਤੋਂ। ਕਾਰਨ ਕੀ ਆ, ਉਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਦੇਖੋ, ਚੂਚੇ ਤੁਸੀਂ ਖੁਦ ਖਰੀਦਣੇ ਨੇ ਅਤੇ ਤੁਸੀਂ ਉਹਨਾਂ ਦੀ ਵਧੀਆ ਗਰੋਥ ਆ ਜਿਹੜੀ ਤਿਆਰ ਕਰ ਸਕਦੇ ਆ ਵਧੀਆ ਤਰੀਕੇ ਦੇ ਨਾਲ, ਵਧੀਆ ਦੇਖਭਾਲ ਕਰਕੇ, ਅਤੇ ਉਹਨਾਂ ਦੀ ਜਿਹੜੀ ਨਸਲ ਆ ਉਹ ਵੀ ਤੁਸੀਂ ਵਧੀਆ ਤਰੀਕੇ ਦੇ ਨਾਲ, ਵਧੀਆ ਆਪਣੇ ਹਿਸਾਬ ਦੇ ਨਾਲ ਚੁਣ ਸਕਦੇ ਆ ਵੀ ਤੁਸੀਂ ਆਰ ਆਈ ਆਰ ਲੈਣੇ ਆ ਜਾਂ ਫਿਰ ਬਲੈਕ ਲੈਣੇ ਆ। ਅਤੇ ਤੁਹਾਨੂੰ ਪਤਾ ਹੋਣਾ ਆ ਵੀ ਅਸੀਂ ਇਹ ਨਸਲ ਆ ਜਿਹੜੀ ਖਰੀਦੀ ਆ ਅਤੇ ਕਿਹੜੇ ਫਾਰਮ ਤੋਂ ਖਰੀਦੀ ਆ, ਅਤੇ ਕੱਲ੍ਹ ਨੂੰ ਜੇਕਰ ਉਹ ਨਸਲ ਨਹੀਂ ਨਿਕਲਦੀ ਹੈਗੀ ਤਾਂ ਤੁਸੀਂ ਫਾਰਮ ਵਾਲੇ ਨੂੰ ਜਾ ਕੇ ਕਹਿ ਸਕਦੇ ਆ, ਜਾਂ ਜਿਹੜੇ ਵੀ ਤੁਸੀਂ ਹੈਚਰੀ ਵਾਲੇ ਤੋਂ ਲਏ ਨੇ ਤੁਸੀਂ ਉਹਨੂੰ ਕਹਿ ਸਕਦੇ ਆ ਵੀ ਸਾਨੂੰ ਜਿਹੜੀ ਇਹ ਨਸਲ ਆ ਜਿਹੜੀ ਤੁਸੀਂ ਦਿੱਤੀ ਸੀ, ਪਰ ਇਹ ਉਹ ਨਸਲ ਆ ਜਿਹੜੀ ਨਹੀਂ ਨਿਕਲੀ, ਠੀਕ ਆ। ਅਤੇ ਉਹਨਾਂ ਦੀ ਤੁਸੀਂ ਵਧੀਆ ਤਰੀਕੇ ਦੇ ਨਾਲ ਦੇਖਭਾਲ ਕਰ ਸਕਦੇ ਆ ਅਪ੍ਰੈਲ ਦੇ ਵਿੱਚ ਖਰੀਦ ਕੇ, ਮਾਰਚ ਦੇ ਵਿੱਚ ਖਰੀਦ ਕੇ, ਅਤੇ ਤੁਹਾਨੂੰ ਪਤਾ ਹੋਣਾ ਆ, ਪੱਕੀ ਗਰੰਟੀ ਹੋਣੀ ਆ ਕਿ ਇਹ ਜਿਹੜੇ ਹੁਣ ਮਹੀਨੇ ਆਉਣੇ ਨੇ, ਠੀਕ ਆ, ਸਿਆਲ ਆਉਣਾ ਆ। ਮੰਨ ਲਓ ਤੁਸੀਂ ਅਪ੍ਰੈਲ ਦੇ ਵਿੱਚ, ਮਾਰਚ ਦੇ ਵਿੱਚ ਚੂਚੇ ਖਰੀਦ ਲਏ, ਵਧੀਆ ਉਹਨਾਂ ਦੀ ਗਰੋਥ ਹੋ ਗਈ ਪੰਜ ਮਹੀਨੇ ਦੇ ਵਿੱਚ, ਅਤੇ ਸਤੰਬਰ ਅਕਤੂਬਰ ਦੇ ਵਿੱਚ ਉਹ ਆਂਡੇ ਦੇਣ ਲੱਗ ਪਏ, ਠੀਕ ਆ। ਇਹ ਪੂਰੀ ਗਰੰਟੀ ਹੋ ਜਾਣੀ ਤੁਹਾਡੇ ਕੋਲ ਵੀ ਅਸੀਂ ਬੱਚੇ ਆ ਜਿਹੜੇ ਪਾਲ ਲਏ ਆ ਅਤੇ ਸਤੰਬਰ ਅਕਤੂਬਰ ਦੇ ਵਿੱਚ ਆਂਡੇ ਦੇਣ ਲੱਗ ਪੈਣੇ ਨੇ, ਲੱਗ ਪੈਂਦੇ ਨੇ। ਜਿਹੜੇ ਆਰ ਆਈ ਆਰ ਨੇ ਜਾਂ ਫਿਰ ਜਿਹੜੇ ਬਲੈਕ ਆ, ਇਹ ਵਾਲੀਆਂ ਜਿਹੜੀਆਂ ਮੁਰਗੀਆਂ ਨੇ ਇਹ ਦੇਣ ਲੱਗ ਪੈਂਦੇ ਪੈਂਦੀਆਂ ਨੇ ਪੰਜ ਸਾਢੇ ਪੰਜ ਮਹੀਨੇ ਦੀਆਂ ਹੋ ਕੇ। ਅਤੇ ਇਹ ਜਿਹੜੀ ਗੱਲ ਆ ਪੂਰੀ ਤਰ੍ਹਾਂ ਪੱਕੀ ਹੋ ਗਈ। ਪਰ ਜੇਕਰ ਤੁਸੀਂ ਖਰੀਦਦੇ ਆ ਕਿਸੇ ਤੋਂ ਮੁਰਗੀਆਂ, ਪਹਿਲੀ ਗੱਲ ਤਾਂ ਇਹ ਆ ਵੀ ਮੁਰਗੀਆਂ ਮਿਲਣਗੀਆਂ ਤੁਹਾਨੂੰ ਮਹਿੰਗੀਆਂ, ਠੀਕ ਆ। ਜੇ ਤਾਂ ਤੁਸੀਂ ਲੈਂਦੇ ਆ ਸਰਦੀਆਂ ਚੜ੍ਹਦੇ, ਸਿਆਲਾਂ ਦੇ ਵਿੱਚ ਚੜ੍ਹਦੇ ਤੁਸੀਂ ਲੈਂਦੇ ਆ ਸਰਦੀਆਂ ਦੇ ਵਿੱਚ, ਤਾਂ ਇਹ ਮੁਰਗੀ ਆ ਜਿਹੜੀ ਤੁਹਾਨੂੰ ਪੰਜ ਸਾਢੇ ਪੰਜ ਸੌ ਤੋਂ ਘੱਟ ਨਹੀਂ ਮਿਲਣੀ ਹੈਗੀ, ਪਹਿਲਾਂ ਵੀ ਦੱਸਿਆ ਮੈਂ ਤੁਹਾਨੂੰ। ਪਰ ਜੇਕਰ ਤੁਸੀਂ ਹੁਣ ਖਰੀਦਦੇ ਆ, ਹੁਣ ਤੁਹਾਨੂੰ ਸਸਤੀ ਵੀ ਮਿਲ ਜਾਣੀ ਆ। ਹੁਣ ਸਰਦੀਆਂ ਦਾ ਐਂਡ ਆ, ਠੀਕ ਆ, ਅੱਗੇ ਹੁਣ ਗਰਮੀ ਆਉਣੀ ਆ, ਹੁਣ ਤੁਹਾਨੂੰ ਬਹੁਤ ਹੀ ਸਸਤੇ ਰੇਟ 'ਤੇ ਵੀ ਮੁਰਗੀਆਂ ਜਿਹੜੀਆਂ ਮਿਲ ਜਾਣੀਆਂ ਨੇ। ਤੁਸੀਂ ਦੇਖਿਆ ਹੋਣਾ ਆ ਬਈ ਇੰਸਟਾਗ੍ਰਾਮ 'ਤੇ ਕਈ ਇਹੋ ਜਿਹੇ ਜਿਹੜੀਆਂ ਪੇਜ ਆ ਬਣੇ ਹੋਏ ਨੇ, ਬਈ ਉੱਥੇ ਹੁਣ ਇਹੀ ਲਿਖਿਆ ਆਉਂਦਾ ਵੀ ਇਹ ਜਿਹੜੀਆਂ ਆਰ ਆਈ ਮੁਰਗੀਆਂ ਨੇ ਅਤੇ ਆਂਡੇ ਦੇਣ ਵਾਲੀਆਂ ਮੁਰਗੀਆਂ ਨੇ ਸਿਰਫ ਇੰਨੇ ਰੁਪਏ ਦੀਆਂ, ਸਿਰਫ ਇੰਨੇ ਰੁਪਏ ਦੀਆਂ। ਉਹ ਕਿਉਂ ਇੰਨੀਆਂ ਸਸਤੀਆਂ ਕਰ ਦਿੱਤੀਆਂ ਨੇ? ਕਿਉਂਕਿ ਹੁਣ ਜਿਹੜਾ ਟਾਈਮ ਆ ਆਉਣਾ ਆ ਮੂਹਰੇ ਗਰਮੀਆਂ ਦਾ, ਗਰਮੀਆਂ ਦੇ ਵਿੱਚ ਆਂਡੇ ਆ ਜਿਹੜੇ ਉਹ ਬਹੁਤ ਘੱਟ ਸੇਲ ਹੁੰਦੇ ਨੇ, ਠੀਕ ਆ। ਅਤੇ ਮੁਰਗੀਆਂ ਤੁਹਾਨੂੰ ਸਸਤੀਆਂ ਮਿਲ ਜਾਣਗੀਆਂ, ਪਰ ਉਹਨਾਂ ਮੁਰਗੀਆਂ ਦੀ ਕੋਈ ਗਾਰੰਟੀ ਨਹੀਂ ਹੈਗੀ ਕਿ ਉਹ ਤੁਹਾਡੇ ਘਰੇ ਆ ਕੇ ਆਂਡੇ ਦੇਣਗੀਆਂ ਜਾਂ ਨਹੀਂ, ਜਾਂ ਫਿਰ ਦੋ ਤਿੰਨ ਮਹੀਨੇ ਆਂਡੇ ਦੇਣਗੀਆਂ ਅਤੇ ਉਸ ਤੋਂ ਬਾਅਦ ਜਦੋਂ ਸਿਆਲ ਆਉਣ ਵਾਲਾ ਹੋਣਾ ਆ, ਸਰਦੀਆਂ ਆਉਣ ਵਾਲੀਆਂ ਹੋਣੀਆਂ ਆ, ਅਤੇ ਇਹੀ ਮੁਰਗੀਆਂ ਜਿਹੜੀਆਂ ਆਂਡੇ ਦੇਣ ਤੋਂ ਬੰਦ ਹੋ ਜਾਣਗੀਆਂ। ਕਿਉਂ? ਕਿਉਂਕਿ ਤੁਹਾਨੂੰ ਨਹੀਂ ਪਤਾ ਹੋਣੀਆਂ ਹੋਣਾ ਕਿ ਉਹ ਮੁਰਗੀਆਂ ਜਿਹੜੀਆਂ ਕਿੰਨੀਆਂ ਪੁਰਾਣੀਆਂ ਨੇ, ਕਿੰਨੇ ਸਾਲ ਦੀਆਂ ਨੇ। ਮੇਰੇ ਕੋਲ ਢਾਈ ਸਾਲ ਪੁਰਾਣੀਆਂ ਜਿਹੜੀਆਂ ਮੁਰਗੀਆਂ ਨੇ ਅਤੇ ਉਹ ਹੁਣ ਆਂਡੇ ਦੇਣੋਂ ਹਟ ਗਈਆਂ ਨੇ, ਠੀਕ ਆ। ਇਹ ਜਿਹੜੀ ਤੁਸੀਂ ਮੁਰਗੀ ਦੇਖ ਰਹੇ ਆ, ਇਹ ਵੀ ਪੁਰਾਣੀ ਹੀ ਆ ਸ਼ਾਇਦ, ਹਾਂ। ਅਤੇ ਮੁਰਗੀਆਂ ਜਿਹੜੀਆਂ ਵਿੱਚੋਂ ਆਂਡੇ ਦੇਣ ਜਿਹੜੀਆਂ ਹਟ ਗਈਆਂ ਨੇ ਪੁਰਾਣੀਆਂ ਮੁਰਗੀਆਂ। ਸੋ ਜਦੋਂ ਤੁਸੀਂ ਕਿਸੇ ਤੋਂ ਖਰੀਦੋਗੇ, ਤੁਹਾਨੂੰ ਨਹੀਂ ਪਤਾ ਹੋਣਾ ਵੀ ਇਹ ਮੁਰਗੀਆਂ ਕਿੰਨੇ ਸਾਲ ਪੁਰਾਣੀਆਂ ਨੇ। ਝੂਠ ਬੋਲਿਆ ਜਾਣਾ ਆ ਵੀ ਇਹ ਮੁਰਗੀ ਤਾਂ ਜੀ ਹਜੇ ਇੰਨੇ ਮਹੀਨੇ ਦੀ ਆ, ਇੰਨੇ ਮਹੀਨੇ ਦੀ ਆ, ਜਦ ਕਿ ਸੱਚ ਨਹੀਂ ਹੁੰਦਾ ਹੈਗਾ। ਹਰੇਕ ਕੰਮ ਦੇ ਵਿੱਚ ਝੂਠ ਆ ਜਿਹੜਾ ਉਹ ਚੱਲਦਾ ਆ। ਸ਼ਾਇਦ ਮੇਰੀ ਇਹ ਵੀਡੀਓ ਕਈਆਂ ਨੂੰ ਨਾ ਚੰਗੀ ਲੱਗੇ ਬਈ ਕਈਆਂ ਦਾ ਜਿਹੜਾ ਸੱਚ ਆਪਾਂ ਸਾਹਮਣੇ ਲੈ ਆਂਦਾ ਆ, ਪਰ ਇਹੋ ਜਿਹਾ ਇਸ ਕੰਮ ਦੇ ਵਿੱਚ ਹੁੰਦਾ ਆ। ਅਤੇ ਮੈਂ ਨਹੀਂ ਚਾਹੁੰਦੀ ਹੈਗੀ ਵੀ ਕਿਸੇ ਦਾ ਨੁਕਸਾਨ ਹੋਵੇ, ਕਿਉਂਕਿ ਬਹੁਤ ਸਾਰੀਆਂ ਮੇਰੀਆਂ ਭੈਣਾਂ ਇੱਥੋਂ ਮੈਨੂੰ ਦੇਖ ਕੇ ਇਹ ਜਿਹੜਾ ਕੰਮ ਆ ਘਰੇ ਰਹਿ ਕੇ ਸ਼ੁਰੂ ਕਰਨਾ ਚਾਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਘਰੇ ਰਹਿ ਕੇ ਅਸੀਂ ਤੀਹ ਪੈਂਤੀ ਮੁਰਗੀਆਂ ਜਿਹੜੀਆਂ ਅਸੀਂ ਪਾਲ ਸਕਦੇ ਹਾਂ ਅਤੇ ਕਮਾਈ ਹੈ ਜਿਹੜੀ ਕਰ ਸਕਦੇ ਹਾਂ। ਅਤੇ ਇਹੀ ਕਾਰਨ ਆ ਮੈਂ ਛੋਟੀਆਂ ਛੋਟੀਆਂ ਗੱਲਾਂ ਆ ਜਿਹੜੀਆਂ ਜ਼ਰੂਰ ਦੱਸਦੀ ਹਾਂ, ਕਿਉਂਕਿ ਜਿਹੜੀਆਂ ਪਹਿਲਾਂ ਤੋਂ ਇਹ ਕੰਮ ਕਰਦੇ ਨੇ ਉਹਨਾਂ ਨੂੰ ਤਾਂ ਪਤਾ ਆ, ਪਰ ਜਿਹੜੇ ਹੁਣੇ ਨਵੇਂ ਨਵਾਂ ਇਹ ਕੰਮ ਸ਼ੁਰੂ ਕਰ ਰਹੇ ਉਹਨਾਂ ਨੂੰ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਨਹੀਂ ਪਤਾ ਹੈਗਾ ਅਤੇ ਉਹ ਕੰਮ ਸ਼ੁਰੂ ਕਰਨ ਦੇ ਚੱਕਰ ਦੇ ਵਿੱਚ ਮੁਰਗੀਆਂ ਨਾ ਖਰੀਦ ਲੈਣ। ਇਸ ਲਈ ਮੈਂ ਇਹ ਵੀਡੀਓ ਬਣਾਈ ਆ ਵੀ ਤੁਸੀਂ ਜਿਹੜਾ ਕੰਮ ਆ, ਵੈਸੇ ਮੈਨੂੰ ਕਮੈਂਟ ਵੀ ਆਏ ਸੀ ਕਿ ਇਹ ਜਿਹੜਾ ਕੰਮ ਆ ਮੁਰਗੀਆਂ ਤੋਂ ਸ਼ੁਰੂ ਕਰੀਏ ਜਾਂ ਚੂਚਿਆਂ ਤੋਂ ਸ਼ੁਰੂ ਕਰੀਏ, ਅਤੇ ਤੁਸੀਂ ਇਹ ਜਿਹੜਾ ਕੰਮ ਆ ਚੂਚਿਆਂ 'ਚ ਹੀ ਚੂਚਿਆਂ ਤੋਂ ਹੀ ਸ਼ੁਰੂ ਕਰਨਾ ਆ। ਅਤੇ ਹੁਣ ਜਿਹੜਾ ਆਉਣ ਵਾਲਾ ਟਾਈਮ ਆ, ਮਾਰਚ ਦੋ ਹਜ਼ਾਰ ਪੱਚੀ ਦਾ ਮਾਰਚ ਅਤੇ ਅਪ੍ਰੈਲ, ਇਹਨਾਂ ਮਹੀਨਿਆਂ ਵਿੱਚ ਤੁਸੀਂ ਚੂਚੇ ਲੈ ਕੇ ਪਾਲ ਸਕਦੇ ਆ ਅਤੇ ਉਹਨਾਂ ਤੋਂ ਜਿਹੜੀ ਵਧੀਆ ਕਮਾਈ ਆ ਉਹ ਹੋਵੇਗੀ। ਤੁਹਾਨੂੰ ਆਪਾਂ ਪਹਿਲਾਂ ਵੀਡੀਓ ਜਿਹੜੀਆਂ ਪਾਈਆਂ ਨੇ ਉਹਨਾਂ ਵਿੱਚ ਦੱਸਿਆ ਸਾਰਾ ਕੁਝ, ਤੁਸੀਂ ਪਿੱਛੇ ਜਾ ਕੇ ਦੇਖ ਵੀ ਸਕਦੇ ਆ ਬਈ ਕਿਹੜੀ ਨਸਲ ਤੁਸੀਂ ਖਰੀਦਣੀ ਆ ਅਤੇ ਕਿਹੜੇ ਮਹੀਨਿਆਂ ਦੇ ਵਿੱਚ ਖਰੀਦਣੇ ਆ, ਠੀਕ ਆ, ਅਤੇ ਕਦੋਂ ਤੋਂ ਤੁਹਾਡੀ ਜਿਹੜੀ ਕਮਾਈ ਆ ਉਹ ਹੋਣ ਲੱਗ ਜਾਣੀ ਆ। ਸਾਰਾ ਕੁਛ ਜਿਹੜੀਆਂ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਆਪਾਂ ਵੀਡੀਓ ਪਾਈਆਂ ਨੇ ਉਹਦੇ ਵਿੱਚ ਇਹ ਸਾਰੀ ਜਾਣਕਾਰੀ ਦਿੱਤੀ ਹੋਈ ਆ ਤੁਹਾਨੂੰ।
ਅਤੇ ਮੇਰਾ ਛੋਟੀਆਂ ਛੋਟੀਆਂ ਗੱਲਾਂ ਦੱਸਣ ਦਾ ਇਹੀ ਕਾਰਨ ਆ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਕਿਉਂਕਿ ਜਿਹੜੇ ਤਾਂ ਪਹਿਲਾਂ ਤੋਂ ਇਹ ਕੰਮ ਬਾਰੇ ਜਾਣਦੇ ਨੇ, ਉਹਨਾਂ ਨੂੰ ਤਾਂ ਇਸ ਕੰਮ ਬਾਰੇ ਜਿਹੜੀ ਜਾਣਕਾਰੀ ਆ ਉਹ ਸਾਰੀ ਹੈਗੀ ਆ, ਅਤੇ ਉਹਨਾਂ ਲਈ ਤਾਂ ਇਹ ਗੱਲਾਂ ਜਿਹੜੀਆਂ ਮੇਰੀਆਂ ਨੇ ਸ਼ਾਇਦ ਬੇਕਾਰ ਲੱਗਣ, ਪਰ ਜਿਹੜੇ ਨਵੇਂ ਨੇ ਇਸ ਕੰਮ ਦੇ ਵਿੱਚ ਉਹਨਾਂ ਲਈ ਇਹ ਗੱਲਾਂ ਜਿਹੜੀਆਂ ਬਹੁਤ ਜ਼ਰੂਰੀ ਹੋਣੀਆਂ ਨੇ। ਅਤੇ ਬਾਕੀ ਇਸ ਤੋਂ ਬਿਨਾਂ ਕੋਈ ਜਾਣਕਾਰੀ ਚਾਹੀਦੀ ਹੋਵੇ, ਠੀਕ ਆ, ਅਤੇ ਆਹ ਵੀਡੀਓ ਦੇ ਵਿੱਚ ਦੇਖੋ ਤੁਸੀਂ, ਬਾਕੀ ਮੁਰਗੀਆਂ ਨਾਲੋਂ ਇਹ ਜਿਹੜਾ ਬੱਚਾ ਆ, ਇਹਦੇ ਅਜੇ ਕਲਗੀ ਵੀ ਨਹੀਂ ਆਈ ਹੈਗੀ। ਇਹ ਮੈਂ ਕਈ ਵਾਰੀ ਸੋਚਿਆ ਸੀਗਾ ਵੀ ਤੁਹਾਨੂੰ ਦਿਖਾਵਾਂ, ਅਤੇ ਉਹ ਜਿਹੜਾ ਦੇਖਿਆ ਤੁਸੀਂ ਬੱਚਾ ਪਹਿਲਾਂ ਆਇਆ ਸੀਗਾ, ਉਹ ਬਿਲਕੁਲ ਉਹਦੇ ਕਲਗੀ ਵੀ ਨਹੀਂ ਆਈ ਹੈਗੀ, ਕਿਉਂਕਿ ਇਹ ਜਿਹੜਾ ਬੱਚਾ ਹੈ ਮੈਂ ਵੀਹ ਮੁਰਗੀਆਂ ਦੇ ਨਾਲੇ ਲੈ ਕੇ ਆਈ ਸੀ। ਵੀਹ ਜਦੋਂ ਮੈਂ ਬੱਚੇ ਲੈ ਕੇ ਆਈ ਸੀ, ਵੀਹ ਚੂਚੇ ਲੈ ਕੇ ਆਈ ਸੀ, ਉਹਨਾਂ ਦੇ ਨਾਲ ਹੀ ਆਏ ਸੀ, ਅਤੇ ਮੈਨੂੰ ਇਹੀ ਕਿਹਾ ਗਿਆ ਸੀ ਵੀ ਇਹ ਜਿਹੜੇ ਬੱਚੇ ਨੇ ਦੋ ਮਹੀਨੇ ਦੇ ਨੇ। ਹੁਣ ਤੁਸੀਂ ਲਾ ਲਓ ਹਿਸਾਬ ਵੀ ਮਿਕਸ ਹੀ ਆ ਗਏ, ਠੀਕ ਆ। ਅਤੇ ਬਾਕੀ ਜਿਹੜੀਆਂ ਮੁਰਗੀਆਂ ਨੇ ਉਹ ਆਂਡੇ ਦੇਣ ਵੀ ਲੱਗ ਪਈਆਂ, ਅਤੇ ਇਹ ਜਿਹੜਾ ਚੂਚਾ ਆ ਇਹ ਵਿਚਾਰੇ ਦੇ ਹਜੇ ਕਲਗੀ ਵੀ ਨਹੀਂ ਫੁੱਟੀ, ਅਤੇ ਲਗਭਗ ਵੀ ਇਹਦੀ ਉਮਰ ਉਦੋਂ ਕਾਫੀ ਜ਼ਿਆਦਾ ਘੱਟ ਹੋਊਗੀ ਫਿਰ। ਸੋ ਇੱਦਾਂ ਆ ਜਿਹੜਾ ਇਸ ਕੰਮ ਦੇ ਵਿੱਚ ਜਿਹੜਾ ਝੂਠ ਆ ਉਹ ਚੱਲਦਾ ਆ, ਠੀਕ ਆ। ਅਤੇ ਇੱਥੋਂ ਤੱਕ ਕਿ ਡੁਪਲੀਕੇਟ ਆਂਡੇ ਵੀ ਆਉਂਦੇ ਨੇ, ਅਤੇ ਉਹ ਆਂਡੇ ਖਾ ਕੇ ਲੋਕ ਆ ਜਿਹੜੇ ਬਿਮਾਰ ਹੋ ਜਾਂਦੇ ਨੇ। ਸੋ ਉਹਦੇ 'ਤੇ ਵੀ ਆਪਾਂ ਪਿੱਛੇ ਜਿਹੇ ਇੱਕ ਵੀਡੀਓ ਆ ਜਿਹੜੀ ਸੋਰੀ ਬਣਾਈ ਸੀ। ਅਤੇ ਬਾਕੀ ਅੱਗੇ ਵੀ ਤੁਹਾਨੂੰ ਜਿਹੜੀ ਜਾਣਕਾਰੀ ਆ, ਛੋਟੀਆਂ ਛੋਟੀਆਂ ਗੱਲਾਂ ਆ ਜਿਹੜੀਆਂ ਦੱਸਦੇ ਰਵਾਂਗੇ। ਅਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ, ਅਤੇ ਵਧੀਆ ਵਧੀਆ ਕਮੈਂਟ ਆ ਜਿਹੜੇ ਉਹ ਵੀ ਜ਼ਰੂਰ ਕਰ ਦਿਓ, ਅਤੇ ਤੁਹਾਡੇ ਕਮੈਂਟਾਂ ਦੇ ਨਾਲ ਜਿਹੜਾ ਹੌਸਲਾ ਆ ਉਹ ਮਿਲ ਜਾਂਦਾ। ਧੰਨਵਾਦ।